ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਸ਼ਸਤਰ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੂੰਗਾ, ਉਹਦੇ ਤੇ ਡਿਟੇਲ 'ਚ ਗੱਲ ਕਰਾਂਗੇ ਤੇ ਨਾਲ ਹੀ ਨਾਲ ਇਸ ਵਿਸ਼ੇ ਤੇ ਚਰਚਾ ਕਰਾਂਗੇ ਕਿ ਕਿਉਂ ਵੱਡੇ ਬੋਰਾਂ ਨੂੰ ਛੱਡ ਕੇ ਜਿਹੜਾ ਪੁਆਇੰਟ ਦੋ ਦੋ ਤੇ ਜ਼ਿਆਦਾ ਮੇਰਾ ਫੋਕਸ ਹੋਇਆ ਜਾਂ ਕਿਉਂ ਮੇਰਾ ਇਹ ਪਸੰਦੀਦਾ ਬੋਰ ਬਣ ਗਿਆ। ਅੱਜ ਆਪਾਂ ਗੱਲ ਕਰਨੀ ਆ ਆਰ ਐਕਸ ਪੀ ਰਿਟੇ ਦੀ, made in U S A ਜਾਂ ਯੂ ਐਸ ਏ the company ਆ ਰਿਟੇ। ਉਹਨਾਂ ਨੇ ਵੈਰੀਵਿਨ ਡਿਫੈਂਸ India ਦੇ ਨਾਲ ਰਲ ਕੇ ਇੱਥੇ ਲਾਂਚ ਕੀਤਾ ਪੁਆਇੰਟ ਦੋ ਦੋ ਦਾ ਪਿਸਟਲ, ਜਿਹਨੂੰ ਵਿਕਟਰ ਪੁਆਇੰਟ ਦੋ ਦੋ ਕਹਿ ਦਈਏ। ਤੇ ਉਹਦੇ ਵਿੱਚ ਦੋ ਮੈਗਜ਼ੀਨ ਤੁਹਾਨੂੰ ਮਿਲਦੇ ਆ ਪੰਦਰਾਂ ਪੰਦਰਾਂ ਗੋਲੀਆਂ ਵਾਲੇ। ਤੇ ਮੈਂ ਕੁਛ ਆਲਮੋਸਟ ਦਸ ਦਿਨ ਉਹ ਪਿਸਟਲ ਚਲਾ ਕੇ ਵੇਖਿਆ, ਉਹਦੀ ਐਕੂਰੇਸੀ ਵੇਖੀ, ਉਹਦੀਆਂ ਮਾਡਰਨ ਐਮਿਨਿਟੀਜ਼ ਉਹਦੇ 'ਚ ਕੀ ਕੀ ਲੱਗ ਸਕਦੀਆਂ ਉਹ ਵੇਖੀਆਂ। ਪਲੱਸ ਉਹਦੇ 'ਚ ਉਹ ਇੰਨਾ ਐਕਸੈਸਰੀ ਫਰੈਂਡਲੀ ਆ ਜਾਂ ਮਾਡਰਨ ਅੱਜ ਦੀਆਂ ਜੋ ਐਕਸੈਸਰੀਜ਼ ਆਉਂਦੀਆਂ ਨੇ ਉਹ ਸਾਰੀਆਂ ਹੀ ਉਹਦੇ ਤੇ ਫਿੱਟ ਹੋ ਸਕਦੀਆਂ, ਚਾਹੇ ਤੁਸੀਂ ਘਰੇ ਕਰ ਲਓ। ਸੋ ਆਪਾਂ ਉਹਦੇ 'ਚ ਡਿਟੇਲ ਤੇ ਗੱਲ ਕਰਦੇ ਹਾਂ ਤੇ ਨਾਲੇ ਮੈਂ ਤੁਹਾਨੂੰ ਵਿਖਾਉਣਾ ਆ ਕਿ ਮੈਂ ਦੱਸ ਦਵਾਂ ਕਿ ਮੇਰੇ ਦੋਸਤ ਨੇ ਅਜੀਤ ਗਨ ਹਾਊਸ ਵਾਲੇ, ਉਹਨਾਂ ਦੇ ਸਟਾਕ ਦਾ ਵੈਪਨ ਹੈ।
ਸੋ ਇਹ ਹੈ ਜੀ ਵਿਕਟਰ ਵੈਰੀਵਿਨ ਐਕਸ ਆਰ ਪੀ ਰਿਟੇ, ਤੇ ਇਹ ਉੱਤੇ ਸਲਾਈਡ ਕੱਲੀ ਇਹਦੀ ਮੈਟਲ ਦੀ ਆ, ਬਾਕੀ ਇਹਦੀ ਬਾਡੀ ਜਿਹੜੀ ਆ ਪੋਲੀਮਰ ਦੀ ਬਣੀ ਹੋਈ ਹੈ। ਪੋਲੀਮਰ ਮੈਟਲ ਨਹੀਂ ਹੁੰਦਾ, ਇਹ ਇੱਕ ਪਲਾਸਟਿਕ ਅਲੋਏ ਕਾਈਂਡ ਆਫ ਹੁੰਦਾ, ਪਰ ਬਹੁਤ ਮਜ਼ਬੂਤ ਮਟੀਰੀਅਲ ਹੈ, ਗਲੌਕ ਵਗੈਰਾ 'ਚ ਵਰਤਦੇ ਆ। ਇਹਦੇ 'ਚ ਹਰ ਇੱਕ ਫੀਚਰ ਹੈਗਾ ਜੀ, ਇੰਨੀਆਂ ਫਿਟਿੰਗਸ ਇਹਦੇ 'ਤੇ ਲੱਗ ਸਕਦੀਆਂ, ਇਹਦੀਆਂ ਸਾਈਟਸ ਇੰਨੀਆਂ ਵਿਜ਼ੀਬਲ ਨੇ ਵਿਦ ਡਾਟਸ। ਤੇ ਆਹ ਇਹਦੇ 'ਚ ਇਹ ਆਹ ਐਕਸੈਸਰੀ ਹੈ ਜੀ ਜਿਹੜੀ ਐਕਸਟੈਂਡ ਕਰਦੀ ਇਹਨੂੰ ਜਾਂ ਰਾਈਫਲ ਬਣਾਉਂਦੀ ਆ। ਇਹਦੇ 'ਚ ਅੱਗੇ ਵੀ ਹੈਂਡਲ ਹੈ, ਪਿੱਛੇ ਇਹਦਾ ਜਿਹੜਾ ਬੱਟ ਆ ਉਹ ਵੀ ਐਕਸਟੈਂਡਿੰਗ ਹੈ। ਤੇ ਆਹ ਉੱਤੇ ਜਿਹੜੀ ਤੁਸੀਂ ਦੋ ਪੇਚ ਵੇਖ ਰਹੇ ਹੋ ਨਾ, ਇਹ ਪੇਚ ਖੋਲ੍ਹ ਕੇ ਇਹਨਾਂ ਦੇ ਉੱਤੇ ਰੈੱਡ ਡਾਟ ਜਿਹੜੀ ਲਾਈਟ ਆ ਉਹ ਲੱਗ ਜਾਂਦੀ ਆ, ਤੇ ਐਦਾਂ ਇਹ ਪਿਸਟਲ ਫਿੱਟ ਹੋ ਜਾਂਦਾ। ਸਾਰੇ ਤਰ੍ਹਾਂ ਦੇ ਇਹਦੇ 'ਚ ਲੋ ਲੌਕ ਨੇ, ਡੀਕੌਕਰ ਆ, ਹਰ ਇੱਕ ਚੀਜ਼ ਹੈਗੀ। This weapon can stop any attack.
ਕਿ ਇਸ ਪਿਸਟਲ ਦਾ ਐਕੂਰੇਸੀ ਐਕਸੈਸਰੀ ਫਰੈਂਡਲੀ ਹੋਣ ਕਰਕੇ ਹੋਰ ਵੀ ਐਕੂਰੇਟ ਹੁੰਦਾ। ਪਲੱਸ ਇਹਦੇ 'ਚ ਆਪਸ਼ਨਸ ਮੈਂ ਤਾਂ ਰੱਖੇ ਹੋਏ ਰਾਉਂਡਸ ਵੀ ਕੋਲ। ਇਹਦੇ 'ਚ ਨਾ ਆਪਣੇ ਕੋਲ ਆਪਸ਼ਨਸ ਇੰਨੀਆਂ ਆਉਂਦੀਆਂ ਨੇ ਰਾਉਂਡਸ ਦੀਆਂ। ਹੁਣ ਆਹ ਰਾਉਂਡ ਹੈ ਜਿਹੜਾ ਇਹ ਹੈਗਾ ਜੀ ਹੋਲੋ ਪੁਆਇੰਟ, ਇਹ ਹੈ ਫੈਡਰਲ ਦਾ। ਫਿਰ ਆਹ ਰਾਉਂਡ ਹੈਗਾ ਜੀ C C I the stinger. ਇਹ ਜਿਹੜੇ ਰਾਉਂਡ ਨੇ, ਇਹ ਇੰਨਾ ਕੁ ਡੈਮੇਜ ਕਰਦੇ ਨੇ ਕਿ ਜੇ ਇਹ ਰਾਉਂਡ ਜਿਹੜਾ ਵਾ ਤੁਸੀਂ ਏਮ ਕਰਕੇ ਕਿਸੇ ਤੇ ਚਲਾਤਾ ਜਾਂ ਮਾਰ ਦਿੱਤਾ, ਤੇ ਇਹ ਹੱਡੀ ਹੁੱਡੀ ਸਾਰੀ ਵਿੱਚੋਂ ਭੋਰ ਕੇ ਲੰਘ ਜਾਊਗਾ। ਸੋ ਇਹ ਰਾਉਂਡ ਇੱਕ ਤਾਂ ਮਹਿੰਗੇ ਤੋਂ ਮਹਿੰਗਾ ਪੁਆਇੰਟ ਟੂ ਟੂ ਦਾ ਰਾਉਂਡ ਜਿਹੜਾ ਉਹ ਇੱਕ ਸੌ ਵੀਹ ਰੁਪਏ ਦਾ ਜਾਂ ਡੇਢ ਸੌ ਦੇ ਵਿੱਚ ਵਿੱਚ ਆ ਜਾਂਦਾ ਆਹ ਨਾਰਮਲ ਰਾਉਂਡ। ਹੁਣ ਇਹ ਤਾਂ ਤਿੰਨ ਰਾਉਂਡ ਮੈਂ ਤੁਹਾਨੂੰ ਦਿਖਾਤੇ, ਇਹਦੇ 'ਚ ਇੰਨੀ ਕੁ ਆਪਸ਼ਨ ਹੈ ਆਪਣੇ ਕੋਲ। ਈਵਨ ਜਿਵੇਂ ਬਾਰਾਂ ਬੋਰ ਦੇ ਸ਼ਲਗਸ ਵਾਲੇ ਰਾਉਂਡ ਆਉਂਦੇ ਨੇ, ਉਹ ਵੀ ਰਾਉਂਡ ਪੁਆਇੰਟ ਟੂ ਟੂ 'ਚ ਆਉਂਦੇ। ਜੇ ਤੁਸੀਂ ਭੀੜ ਰੋਕਣੀ ਆ ਜਾਂ ਕੁਝ ਬੰਦੇ ਇਕੱਠੇ ਤੁਹਾਨੂੰ ਅਟੈਕ ਕਰ ਰਹੇ ਹੋ, ਉਹ ਰੋਕਣੇ। ਸੋ ਇਸ ਸਮੇਂ ਤੀਹ ਬੋਰ ਨਾਲੋਂ ਹੀ ਜਾਂ ਤੀਹ ਦੇ ਪਿਸਟਲਸ ਨਾਲੋਂ ਜਾਂ ਪੰਤਾਲੀ ਦੇ ਏਡੇ ਹੈਵੀ ਪਿਸਟਲ ਕੈਰੀ ਕਰਨ ਨਾਲੋਂ ਪੁਆਇੰਟ ਟੂ ਟੂ ਐਲ ਆਰ ਜਿਹਦੇ ਚ ਪੈਂਦੀ, ਪੁਆਇੰਟ ਟੂ ਟੂ ਚ ਹੋਰ ਵੀ ਆਪਸ਼ਨਸ ਨੇ, ਪੁਆਇੰਟ ਟੂ ਟੂ ਹਾਰਨੈਟ, ਪੁਆਇੰਟ ਟੂ ਟੂ ਮੈਗਨਮ, ਉਹ ਚੀਜ਼ਾਂ ਜਿਹੜੀਆਂ ਹੁਣ ਜਿਵੇਂ ਪੁਆਇੰਟ ਟੂ ਟੂ ਮੈਗਨਮ ਵਾਲੇ ਜਿਹੜੇ ਰਿਵਾਲਵਰ ਨੇ ਜਾਂ ਪਿਸਟਲ ਨੇ, ਉਹਨਾਂ 'ਚ ਇਕੱਲੇ ਮੈਗਨਮ ਰਾਉਂਡ ਪੈਂਦੇ ਆ। ਜਿਹੜਾ ਐਲ ਆਰ ਇਹ ਦੁਨੀਆ ਦਾ ਪੁਆਇੰਟ ਟੂ ਟੂ ਐਲ ਆਰ round ਜਿਹੜਾ ਦੁਨੀਆ ਦਾ ਸਭ ਤੋਂ ਸਕਸੈਸਫੁਲ ਰਾਉਂਡ ਹੈ ਹੁਣ ਤੱਕ। ਇਸ ਪਿਸਟਲ ਦੀ ਮੈਂ ਜਿਹਦੀ ਗੱਲ ਕਰ ਰਿਹਾ, ਇਹਨੂੰ ਮੈਂ ਤੁਹਾਨੂੰ ਜਿਵੇਂ ਵਿਖਾ ਹੀ ਦਿੱਤਾ ਐਕਸੈਸਰੀ ਦੇ ਵਿੱਚ ਕਿ ਚਾਹੇ ਰਾਈਫਲ ਬਣਾ ਲਓ, ਚਾਹੇ ਪਿਸਟਲ ਰਹਿਣ ਦਿਓ, ਮਤਲਬ ਆਪਣੇ ਕੋਲ ਇੱਕ ਹਥਿਆਰ ਮਲਟੀ। ਇਹ ਵੇਖੋ, ਇੱਕ ਨਾ ਚਾਈਨੀਜ਼ ਜਾਂ ਜਿਹੜੇ ਇਜ਼ਰਾਈਲ ਦੀ ਆਰਮੀ ਆ, ਉਹ ਹੈਕਲਰ ਕੋਚ ਵਰਤਦੇ ਆ। ਉਹਨਾਂ ਕੋਲ ਡੈਜ਼ਰਟ ਈਗਲ ਵੀ ਹੈਗੇ ਆ, ਵੱਡੇ ਵੱਡੇ ਪਿਸਟਲ। ਹੈਕਲਰ ਕੋਚ ਦਾ ਕੀ ਹੈ, ਜਿਵੇਂ ਇਹ ਆਰ ਐਕਸ ਪੀ ਨੂੰ ਆ ਰਾਈਫਲ ਵਾਲੀ ਐਕਸੈਸਰੀ ਲੱਗ ਗਈ, ਐਕਸਟੈਂਡਡ ਉਹਦੇ ਬੱਟ ਲੱਗ ਗਿਆ, ਤੇ ਤੁਸੀਂ ਚਾਹੇ ਮਤਲਬ ਏਮ ਕਰਨਾ ਆ ਜਾਂ ਉਹਦੇ ਉੱਤੇ ਦੂਰਬੀਨ ਵੀ ਲਾ ਸਕਦੇ ਹੋ, ਆਰਾਮ ਨਾਲ ਰਾਈਫਲ ਦੀ ਤਰ੍ਹਾਂ ਉਹਨੂੰ ਸਨਾਈਪਰ ਯੂਜ਼ ਕਰ ਸਕਦੇ ਹੋ। ਤੇ ਜੇ ਪਿਸਟਲ ਰੱਖਣਾ ਤੁਸੀਂ ਕੰਸੀਲ ਕੈਰੀ ਲਈ, ਤੇ ਪਿਸਟਲ ਦੀ ਤਰ੍ਹਾਂ ਯੂਜ਼ ਕਰ ਸਕਦੇ ਹੋ। ਸੋ ਇਨ ਮੇਰੇ ਖਿਆਲ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਜਿਹੜਾ ਇਹ ਪਿਸਟਲ ਆ, ਐਕਸੈਸਰੀ ਐਕਸੂਸਰੀ ਦੋ ਲੱਖ ਦੇ ਵਿੱਚ ਤੁਹਾਨੂੰ ਪਿਸਟਲ ਵੀ ਮਿਲ ਜੂਗਾ, ਉਹ ਵੀ ਪੰਦਰਾਂ ਰਾਉਂਡਸ ਵਾਲਾ, ਉਹ ਵੀ ਜਿਹਦੇ ਰਾਉਂਡਸ ਬੜੇ ਇਕਨੋਮਿਕਲ ਆ, ਪਲੱਸ ਡੈਮੇਜਿੰਗ ਵੀ ਬਹੁਤ ਨੇ। ਤੁਸੀਂ ਆ ਸੀ ਸੀ ਆਈ ਸਟਿੰਗਰ ਬਾਰੇ ਪੜ੍ਹੋ ਜਾਂ ਵੇਖੋ YouTube ਤੇ ਕਿ ਕਿੱਦਾਂ ਦਾ ਰਾਉਂਡ ਹੈ, ਕਿੰਨਾ ਕੁ ਡੇਂਜਰਸ ਹੈ। ਪਲੱਸ ਤੁਸੀਂ ਜੇ ਉਹਨੂੰ ਐਜ਼ ਏ ਰਾਈਫਲ, ਜਿਵੇਂ ਆਪਾਂ ਕਹਿ ਲਈਏ ਕਿ ਤੁਹਾਡੇ ਕੋਲ ਇੱਕ ਲਾਇਸੈਂਸ ਤੇ ਦੋ ਆਪਾਂ ਨੂੰ ਪੰਜਾਬ 'ਚ ਮਿਲਦੇ ਆ, ਤੇ ਆਪਾਂ ਉਹਨੂੰ ਰਾਈਫਲ ਵੀ ਯੂਜ਼ ਕਰ ਸਕਦੇ, ਪਿਸਟਲ ਵੀ ਯੂਜ਼ ਕਰਦੇ ਇੱਕ ਹਥਿਆਰ ਨੂੰ। ਪਲੱਸ ਜੇ ਤੁਸੀਂ ਇੱਕ ਸੈਮੀ ਆਟੋ ਜਾਂ ਬਾਰਾਂ ਬੋਰ ਕੋਈ ਵੀ ਜਿਹੜੀ ਤੁਹਾਨੂੰ ਪਸੰਦ ਆ ਉਹ ਚੜਾ ਲਓ, ਤੇ ਤਿੰਨ ਹਥਿਆਰਾਂ ਦਾ ਕੰਮ ਤੁਹਾਡੇ ਲਾਇਸੈਂਸ ਤੇ ਦੋ ਹਥਿਆਰ ਕਰ ਸਕਦੇ ਆ। ਇੱਕ ਤਾਂ ਇਹ ਪਿਸਟਲ ਹੀ ਜਿਹੜਾ ਇਹ ਰਾਈਫਲ, ਕਿਉਂਕਿ ਰਾਈਫਲ 'ਚ ਵੀ ਪੁਆਇੰਟ ਦੋ ਦੋ ਐਲ ਆਰ ਦੀਆਂ ਰਾਈਫਲਸ ਨੇ, ਰੂਗਰ ਦੀਆਂ ਜਾਂ ਹੋਰ ਚੀਜ਼ਾਂ ਦੀਆਂ, ਹੋਰ ਕੰਪਨੀਆਂ ਦੀਆਂ। ਸੋ ਇਹ ਮੇਰਾ ਰਿਵਿਊ ਸੀਗਾ ਜੀ ਇਹਦੇ ਲਈ। ਰਿਟੇਲ ਹੀ ਥੋੜੀ ਲੰਮੀ ਵੀਡੀਓ, ਪਰ ਇਹ ਡਿਟੇਲਡ ਆ ਬਹੁਤ। ਤੇ ਕੋਸ਼ਿਸ਼ ਕਰੋ ਕਿ ਜੇ ਤੁਸੀਂ ਤੀਹ ਲੈਣਾ ਤੇ ਇੱਕ ਵਾਰ ਪੁਆਇੰਟ ਦੋ ਦੋ ਕਿਸੇ ਕੋਲੋਂ ਲੈ ਕੇ ਜਾਂ ਪੁਆਇੰਟ ਦੋ ਦੋ ਚਲਾ ਕੇ ਵੇਖੋ। ਪੁਆਇੰਟ ਦੋ ਦੋ ਦੀ ਐਕੂਰੇਸੀ, ਪੁਆਇੰਟ ਦੋ ਦੋ ਦੀ ਮਾਰ ਦੂਰ ਤੱਕ ਤੀਹ ਤੋਂ ਵੱਧ ਮਾਰ ਹੈ ਇਹਦੀ। ਸੋ ਇਹ ਮੈਂ ਚਾਹੁੰਦਾ ਕਿ ਇਹ ਸਾਰੀਆਂ ਚੀਜ਼ਾਂ ਤੁਸੀਂ ਸਟੱਡੀ ਕਰੋ ਤੇ ਵੈਪਨ ਜਦੋਂ ਵੀ ਲੈਣਾ ਆ, ਵੈਪਨ ਲੈਣ ਲੱਗਿਆਂ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋ। ਸੋ ਧੰਨਵਾਦ ਜੀ ਵੇਖਣ ਲਈ।